ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋਹੜੀ ਤੇ ਬਾਈ ਮਾਘੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਬਾਕੀ ਬਾਈ ਅੱਜ ਹੈ 13 ਤਰੀਕ, ਕੱਲ੍ਹ ਬਾਈ 12 ਤਰੀਕ ਕੀ ਸੁਬਹ ਨੂੰ ਬਹੁਤ ਤਕੜੀ ਬਾਰਿਸ਼ ਹੋਈ। ਪਾਣੀ ਪੂਣੀ ਖੋਲ੍ਹਣੇ ਪੈ ਗਏ ਬਾਈ ਕਣਕਾਂ ਕੇ, ਜਿੱਥੇ ਕਿਤੇ ਝੜਾਂ ਦੇ, ਜਿਸ ਤਰ੍ਹਾਂ ਜੋ ਇਸਕਾ ਆਪਣਾ ਨਿਕਾਸੀ ਹੈ ਤੇ ਇੱਧਰ ਆਪਣੇ ਕੋਲ ਗੰਨੇ ਵਾਲੇ ਖੇਤ ਮੈਂ ਇੱਧਰ ਕੱਢਿਆ ਆਪਾਂ ਨੇ। ਕਿਤੇ ਪੁਰਾਣੇ ਬੋਰ ਬੂਰ ਹੈ, ਉਹਨਾਂ ਮਾ ਕੱਢ ਰਹੇ ਆ। ਕਿਤੇ ਬਈ ਮਾੜਾ ਮੋਟਾ ਗੰਨੇ ਗੁੰਨੇ ਮਾ ਨਿਕਲ ਜਾਏਗਾ, ਕੋਈ ਪੁਰਾਣਾ ਬੋਰ ਹੈ, ਕੋਈ ਖੱਡਾ, ਇਸ ਤਰ੍ਹਾਂ ਜਿੱਥੇ ਕਿਤੇ ਨਿਕਲੇਗਾ ਕੱਢेंगे ਬਈ, ਜਿੱਥੇ ਰਹਿ ਗਿਆ ਚਲੋ ਰਹਿ ਗਿਆ, ਦੇਖੀ ਜਾਏਗੀ ਜੋ ਦਾਤਾ ਨੂੰ ਮਨਜ਼ੂਰ ਹੈ। ਬਣੇ ਰਹੋ ਜੀ ਆਪਣੀ ਵੀਡੀਓ ਗੈਲ, ਦਿਖਾਵਾਂ ਜੀ ਅੱਜ ਤੁਹਾਨੂੰ ਕਿਸ ਤਰ੍ਹਾਂ ਬਣਾ ਗੱਲਬਾਤ। ਲਿਓ ਜੀ, ਆਪਾਂ ਚਲੇ ਘਨੌਰ ਟਰੈਕਟਰ ਲੈ ਕੇ, ਉੱਥੇ ਆਪਾਂ ਨੇ ਪੱਖਾ ਬਣਵਾਇਆ ਤਾ, ਉਹ ਪੱਖਾ ਚੱਕਣ ਚਲੇ ਆ ਪਾਣੀ ਕੱਢਣੇ ਵਾਸਤੇ। ਫਿਰ ਲਾਵੇਂਗੇ ਪੱਖਾ, ਕੱਢेंगे ਪਾਣੀ ਪੁਰਾਣੇ ਬੋਰਾਂ ਮਾ। ਪਹੁੰਚ ਗਏ ਬਾਈ ਆਪਾਂ ਘਨੌਰ। ਮਿਸਤਰੀ ਆਏ ਨਹੀਂ ਆਪਣੇ, ਦੁਕਾਨਾਂ ਬਾਈ ਹਜੇ ਲੌਕ ਹੈ। ਫੋਨ ਕਰਿਆ ਤਾ ਵੀਰ ਨੂੰ, ਕਰੇ ਰੋਟੀ ਖਾ ਕੇ ਆ ਰਿਹਾ। ਤੇ ਬੈਂਡ ਬੁੰਡ ਜਿਹਾ ਲਿਆਏ ਬਾਈ ਆਪਾਂ ਲਾਣੇ ਨੂੰ ਉੱਪਰ ਪੱਖੇ ਕੇ। ਆਵਾ ਵੀਰ, ਹੋਰ ਵੀਰ ਬਣਿਆ ਜੁਗਾੜ ਬਾਈ ਆਪਣਾ। ਯੋ ਆਇਆ ਇੱਕ ਰਿਪੇਅਰ ਵਾਸਤੇ, ਤਰ੍ਹਾਂ ਤਰ੍ਹਾਂ ਕੇ ਪੱਖੇ ਕਢਾ ਦੇ ਹਨਾ। ਯੋ ਪਿਆ ਕੱਲ੍ਹ ਲਗਾਇਆ ਵਾ। ਕਰਦਾ ਬਾਈ ਚੱਲਦਾ ਇੰਜਣ ਜਿਹੜਾ ਲੈ ਕੇ ਆਏ ਤੇ ਆਪਾਂ, ਧੂੰਆਂ ਦਿਖਾ ਰਿਹਾ। ਪੁਰਾਣੇ ਬੋਰ ਐ ਉਰੇ ਆਪਣੇ ਕੋਲ, ਉਹਨਾਂ ਮਾ ਗੇਰਿਆ ਪਾਣੀ। ਚੰਗਾ ਪਾਣੀ ਕੱਢ ਰਿਹਾ ਬਾਈ, ਬੋਰ ਮਾ ਗੇਰਿਆ ਵਾ ਆਪਾਂ ਨੇ, ਕੁਛ ਬੋਰ ਖਾ ਜਾਏਗਾ, ਕੁਛ ਜਿਹੜੇ ਨੇ ਦੂਏ ਬੋਰ ਹੈ ਨੇ ਖਾ ਜਾਏਗੇ। ਤਿੰਨ ਬੋਰ ਹੈ ਜੀ ਆਪਣੇ ਕੋਲ, ਇੱਕ ਉੱਧਰ ਹੈ, ਇੱਕ ਬਾਈ ਖੋਲ ਰਹੇ ਆ, ਦੇਖੋ ਉੱਧਰ। ਸੁੱਕਾ ਇੰਜਣ ਹੈ ਬਾਈ, ਇਸਕਾ ਯੋ ਫਾਇਦਾ, ਜੇ ਕਈ ਵਾਰੀ ਪਾਣੀ ਪੂਣੀ ਛੱਡ ਜਾ ਫਿਰ ਨੁਕਸਾਨ ਨਹੀਂ ਹੁੰਦਾ। ਜਿਹੜਾ ਆਪਣਾ ਦੂਆ ਇੰਜਣ ਹੋਆ ਖੜੀ ਬਾਡੀ ਵਾਲਾ, ਉਹ ਵੀ ਰੱਖ ਸਕਾਂ ਆਪਾਂ ਉਰੇ, ਕੋਈ ਚੱਕਰ ਨਹੀਂ, ਪਰ ਫਿਰ ਉਹ ਹੋ ਜਾ, ਕਈ ਵਾਰੀ ਪਾਣੀ ਪੂਣੀ ਛੱਡ ਜਾ ਬੰਦਾ, ਉੱਧਰ ਉੱਧਰ ਵਗ ਜਾ, ਫਿਰ ਨੁਕਸਾਨ ਹੋ ਜਾ। ਇਹਨੂੰ ਅਜੇ ਖਾਲੀ ਵੀ ਚੱਲ ਗਿਆ, ਕੋਈ ਚੱਕਰ ਨਹੀਂ ਦਾ ਵੀ। ਟਰਾਲੀ ਲੈ ਕੇ ਜਾ ਰਿਹਾ ਬਾਈ ਡਰਾਈਵਰ ਆਪਣਾ, ਆਪਾਂ ਨੂੰ ਪਾਣੀ ਪੂਣੀ ਕੱਢਣੇ ਕਰਕੇ ਟਾਈਮ ਨਹੀਂ ਤਾ।
ਡਰਾਈਵਰ ਭੇਜਿਆ ਬਾਈ ਆਪਾਂ, ਮਤਲਬ ਪਾਣੀ ਪੂਣੀ ਕੱਢ ਰਹੇ ਤੇ ਕਣਕ ਕਾ, ਇਹ ਵੀ ਜ਼ਰੂਰੀ ਹੈ ਬਾਈ ਕੰਮ, ਉੱਧਰ ਗੰਨੇ ਵਾਲਾ ਵੀ ਜ਼ਰੂਰੀ ਹੈ। ਕੱਲ੍ਹ ਮੀਂਹ ਕਰਕੇ ਰਹਿ ਗਈ ਤੀ, ਮੈਂ ਕਿਹਾ ਚੱਲ ਅੱਜ ਲੈ ਜਾਂਗਾ। ਵੀ ਪਾਣੀ ਪੂਣੀ ਕੱਢਦੇ ਵੀ ਖਾਸਾ ਉਹ ਹੈ ਖੇਤਾਂ ਮਾ, ਲੀਕਾਂ ਲੂਕਾਂ ਬਣਾ ਕੇ ਕੱਢਣਾ ਪਵਾ ਬਾਈ। ਇਹ ਕੱਢ ਰਿਹਾ ਬਾਈ ਕੋਈ ਮੇਰਾ ਵੀਰ, ਇਹ ਮੋਟਰ ਲਾਈ ਵੀ ਹੈ, ਦੇਖੋ ਚੱਲ ਰਿਹਾ ਪਾਣੀ। ਸਾਰੇ ਜ਼ਿਮੀਂਦਾਰ ਕੱਢ ਰਹੇ हैं ਬਾਈ, ਜਿਸਕਾ ਜੋ ਹੀਲਾ ਬਣਾ, ਪਾਣੀ ਹੈ ਬਹੁਤ ਹੈ। ਚੱਲ ਰਿਹਾ ਬਾਈ ਦੇਖੋ। ਪਹੁੰਚ ਗਏ ਤੇ ਬਾਈ ਆਪਾਂ ਘਨੌਰ ਵਾਲੇ ਖੇਤ ਮਾ। ਇਹ ਦੇਖੋ ਡਾਈ ਡੂਈ ਸਲਫਰਾਂ ਪਤਾ ਨਹੀਂ ਕਿਆ ਕਿਆ ਹੜਕਿਆ ਆਇਆ ਵਾ ਪਾਣੀ ਮਾ। ਢੇਰ ਲੱਗਿਆ ਪਿਆ, ਹਰਾ ਹੋ ਗਿਆ ਖੇਤ। ਉਰੇ ਬਾਈ ਨੱਕੇ ਨੁੱਕੇ ਖੋਲੇ ਤੇ ਆਪਣੇ ਪਹਿਲੇ ਮੀਂਹ ਕਾ ਪਾਣੀ ਪੂਣੀ ਖੋਲਿਆ ਪਤਾ ਐਨ ਚੰਗੀ ਤਰ੍ਹਾਂ। ਗੈਲ ਗੈਲ ਝੜ ਗਿਆ ਪਾਣੀ, ਕੱਲ੍ਹ ਆਪਣਾ ਗੇੜਾ ਵੱਜਿਆ ਨਹੀਂ ਉਰੇ। ਇਹ ਬਾਈ ਮੈਂ ਉਧਰ ਇੰਜਣ ਉਂਜਣ ਚੱਲਦਾ ਕਰਾ ਕੇ ਪਰਾਂ ਸੈਟਿੰਗ ਕਰਕੇ ਉਰੇ ਆਇਆ ਤਾ ਗੇੜਾ ਮਾਰਨ। ਚਲੋ ਉਰੇ ਨਹੀਂ ਤਾਂ ਪਤਾ ਹੀ ਆਪਾਂ ਨੂੰ ਵੀ ਪਾਣੀ ਨਿਕਲ ਜਾ ਆਪਣਾ। ਵੀ ਖੇਤ ਉੱਚਾ ਇੱਕ ਇੰਨਾ ਉੱਪਰਲਾ ਪਾਣੀ ਪੈਂਦਾ ਵੀ ਨਹੀਂ ਉਰੇ ਕਿਸੇ ਦਾ। ਬਾਕੀ ਨੱਕੇ ਨੁੱਕੇ ਰੋਕੇ ਵੀ ਹੈ ਭਾਈ, ਨਾ ਇਹ ਕੋਈ ਪਾਣੀ ਐਡਾ ਕੱਢੈ। ਪਹਿਲਾਂ ਤਾਂ ਨਿਵੇਂ ਲੋਕ ਚੋਰੀ ਚੋਰੀ ਵੱਢਦੇ ਕਰੇ ਤੇ ਕੁਛ ਸਮਾਂ ਬਦਲ ਗਿਆ ਬਾਈ, ਇਹ ਅਗਲਾ ਐਡਾ ਉਹ ਨਹੀਂ। ਦੇਖੋ ਪਾਣੀ ਝੜ ਝੁੜ ਗਿਆ, ਜਿਹੜਾ ਤਲੇ ਖੇਤ ਹੈ ਬਾਈ ਆਪਣੇ ਉੱਧਰ, ਉਸ ਮਾ ਹੋਏਗਾ, ਮੈਂ ਦਿਖਾਵਾਂ ਜਾ ਕੇ। ਫਿਰ ਵੀ ਬਾਈ ਕੁੱਲ ਮਿਲਾ ਕੇ ਬਚਾਓ ਹੈ, ਜਿੰਨਾ ਕੁ ਮੀਂਹ ਦਾ ਨੁਕਸਾਨ ਹੈ ਉਨਾ ਕੁ ਫਾਇਦਾ ਵੀ ਹੈ। ਠੰਡ ਸੋਹਣੀ ਹੋਣ ਲੱਗੀ ਬਾਈ, ਜਿਸ ਤਰ੍ਹਾਂ ਪਰਮਾਤਮਾ ਨੇ ਬਾਈ ਜੋ ਕਰਨਾ ਉਹੀ ਕਰਨਾ, ਉਸੀ ਕੀ ਰਜ਼ਾ ਮਾ ਰਹਿਣਾ ਲਗਾ ਬੰਦੇ ਨੂੰ ਲਗਾ ਚੰਗਾ ਮਾੜਾ। ਜ਼ਿਆਦਾਤਰ ਬਾਈ ਉਹਨਾਂ ਕਣਕਾਂ ਦਾ ਨੁਕਸਾਨ ਹੋਏਗਾ ਜਿਨ੍ਹਾਂ ਮਾ ਗੁੱਲੀ ਡੰਡੇ ਵਾਲੀ ਸਪਰੇਅ ਨਹੀਂ ਹੋਈ, ਮਤਲਬ ਗੁੱਲੀ ਡੰਡਾ ਚੜ੍ਹੇਗਾ ਪਹਿਲਾਂ ਸੁੱਕੇ ਮਾ, ਜਾਂ ਬਾਈ ਜਿਨ ਬੰਦਿਆਂ ਨੇ ਕੋਈ ਦੁਬਾਰਾ ਪਾਣੀ ਲਾਇਆ ਪਤਾ, ਵਿੱਚ ਬੰਦੇ ਇਹੋ ਜਿਹੇ ਵੀ ਤੇ ਜਿਨ੍ਹਾਂ ਨੇ ਦੋ ਪਾਣੀ ਲਾਏ ਵੇ ਤੇ। ਤੀਆ ਬਾਈ ਉਹ ਹੋ ਜਾ ਜਿਸ ਪਾ ਵਿਚਾਰੇ ਪਾ ਕੋਈ ਪਾਣੀ ਕੱਢਣੇ ਦਾ ਸਾਧਨ ਨਹੀਂ ਬਣ ਰਿਹਾ। ਨਹੀਂ ਚਲੋ ਇੱਕ ਦਿਨ ਅੱਗੇ ਪਿੱਛੇ ਪਾਣੀ ਨਿਕਲ ਜਾਏ, ਫੇਰ ਐਡਾ ਕੋਈ ਮਰ ਨਹੀਂ ਪੈਂਦੀ। ਬਚ ਜਾ ਕੇ ਉਹ ਕਣਕਾਂ ਨਰਮ ਹੈ ਹਜੇ, ਐਡੀ ਉਹ ਬਾਤ ਨਹੀਂ ਹੈ ਨੁਕਸਾਨ ਵਾਲੀ। ਦੇਖੋ ਕਸਰ ਤਾਂ ਪਵਾ ਥੋੜ੍ਹੀ ਬਹੁਤੀ ਹੋ ਜਾ, ਫਾਇਦਾ ਵੀ ਹੋ ਜਾ। ਮਾਰਾਂ ਬਾਈ ਗੇੜਾ, ਦੇਖਾਂ ਉੱਪਰ ਕਿਸ ਤਰ੍ਹਾਂ। ਜਿਹੜੀ ਉਹ ਪੱਟ ਹੈ ਬਾਈ ਤਲੇ ਆਪਣਾ ਉਰੇ ਗੋਰੀ ਪੱਟੀ ਵੀ ਆ ਪਰਲੇ ਸਿਰੇ, ਲਾ ਲਿਓ 6 ਕਿੱਲੇ ਉਰਾਂ ਗੋਰੀ ਤੇ 2 ਕਿੱਲੇ ਪਰਾਂ ਪੈ ਜਾ ਲੰਬਾਈ ਖਦਾਨਾਂ ਤੱਕ। ਇਹ ਲੀਕ ਪਈ ਵੀ ਆਪਣੀ ਤਵੀ ਕੀ, ਪਰਾਂ ਦਾ ਝੜ ਝੁੜ ਗਿਆ ਪਾਣੀ, ਉਰਾਂ ਰਹਿ ਗਿਆ ਗਾਡਿਆਂ ਗੁੱਡਿਆਂ ਮਾ। ਇਹ ਕੱਲ੍ਹ ਤੱਕ ਹੌਲੀ ਹੌਲੀ ਸਾਰਾ ਨੁੱਚੜ ਜੇਗਾ ਲੀਕ ਮਨੋਂ, ਖੇਤ ਐਨ ਸਾਫ਼ ਹੋ ਜੇਗਾ।
ਰੇਹ ਰੂ ਪਾਵੇਂਗੇ ਬਾਈ, ਸਲਫਰ ਸੁਲਫਰ ਪਾ ਦੇਂਗੇ ਦੱਬ ਕੇ, ਥੋੜਾ ਖਰਚਾ ਵੱਧ ਹੋ ਜਾਏਗਾ। ਬਾਕੀ ਗੁੱਲੀ ਡੰਡੇ ਕਾ ਬਚਾਓ ਹੈ ਉਰਾਂ ਇਸ ਖੇਤ ਮਾ। ਕਣਕ ਹੋਏ, ਚਲੋ ਜਿਹੜੇ ਦਾਣੇ ਹੈ ਚਾਰ ਡੱਕੇ, ਕਣਕ ਹੋ ਗਈ, ਗੁੱਲੀ ਡੰਡਾ ਨਹੀਂ ਹੈ। ਛਿੱਟੇ ਵਾਲੀ ਕਣਕ ਹੈ ਆਪਣੀ ਉਰੇ। ਇਹ ਕਣਕ ਹੈ ਬਈ ਆਪਣੀ ਜਿਹੜੀ ਮਾ ਮੋਟਰਾਂ ਚੱਲੀ ਦੀਆਂ ਉਦਣ ਬੋਰ ਚਲਾਇਆ ਤਾਂ ਮਤਲਬ। ਦੇਖੋ ਇਸਕਾ ਕਣਕ ਪੀਲੀ ਹੋਈ ਪਈ ਹੈ, ਮਰਨੇ ਕੀ ਕਤਾਰ ਪਰ ਹੈ ਕਹਿਣਾ। ਪਾਣੀ ਬੋਰ ਖਾ ਗਿਆ ਯੋ। ਉਰਾਂ ਪਰਾਂ ਦੇਖਾਂ ਤਲਲੇ ਪਾਸੇ ਇੱਕ ਬੋਰ ਪਰਾਂ ਵੀ ਆਪਣਾ। ਲੀਕਾਂ ਲੂਕਾਂ ਪਾਈ ਵੀ ਤੀਆਂ ਇਹਨੂੰ ਪਾਣੀ ਕੱਢਣੇ ਨੂੰ। ਕਣਕ ਬੜੀ ਸੋਹਣੀ ਤੀ ਬਾਈ, ਕਿ ਪਹਿਲਾਂ ਤੋਂ ਪਾਣੀ ਆ ਗਿਆ, ਲਾ ਲਿਓ ਬੋਰ ਗੈਲ ਪਾਣੀ ਦਿਆ, ਫਿਰ ਮੀਂਹ ਪੈ ਗਿਆ, ਫਿਰ ਉਸ ਤੇ ਬਾਅਦ ਲਾ ਲਿਓ ਮੋਟਰ ਚੱਲ ਗਈ, ਫਿਰ ਤੀ ਵਾਰੀ ਫਿਰ ਮੀਂਹ ਪੈ ਗਿਆ, ਫਿਰ ਚਾਰ ਪਾਣੀ ਆ ਲਏ ਲਾ ਲਿਓ। ਕਣਕ ਪਹਿਲਾਂ ਹੀ ਨਰਮ ਤੀ, ਖੇਤ ਗਿੱਲਾ ਜਿਹਾ ਵੀ ਜੇ ਪਤਾ ਕੁਛ। ਇਬ ਲਾ ਲਿਓ ਚਲੋ ਬੋਰਾਂ ਬੂਰਾਂ ਆਪਣੇ ਵਿੱਚ ਜੁਗਾੜ ਹੈ, ਆਪਾਂ ਕੱਢ ਕੇ ਉਹ ਪਰਾਂ ਖਦਾਨਾ ਖਦੂਨਾ ਮਾ ਲੰਘ ਗਿਆ, ਪਾਣੀ ਹੋ ਗਿਆ ਖਾਲੀ। ਗੁਆਂਢੀਆਂ ਕਾ ਮੀਂਹ ਕਾ ਪਾਣੀ ਵੀ ਖੜਿਆ ਦੇਖੋ। ਪਤਾ ਨਹੀਂ ਤਾਂ ਬਾਈ ਇਸ ਚੀਜ਼ ਨੇ ਚਲਵਾਈ ਹੈ ਮੋਟਰ, ਕਿ ਪਹਿਲਾਂ ਵੀ ਆਪਣਾ ਪਾਣੀ ਪੂਣੀ ਮੀਂਹ ਕਾ ਰੁਕਿਆ ਨਹੀਂ ਤਾਂ। ਇਹਨਾਂ ਦਾ ਕੋਈ ਸਾਧਨ ਨਹੀਂ ਤਾਂ ਲਾ ਲੈ ਇਹਨਾਂ ਦਾ ਪਾਣੀ ਖੇਤੋਂ ਨੇ ਪੀਆ। ਪਤਾ ਨਹੀਂ ਤਾਂ ਬਾਈ ਉਸ ਵਜ੍ਹਾ ਕਰਕੇ ਚੱਲੀ ਹੈ ਮੋਟਰ, ਪਤਾ ਨਹੀਂ ਬਈ ਕੋਈ ਹੋਰ ਕਾਰਨ ਕਰਕੇ ਚੱਲੀ ਹੈ। ਉਰੇ ਤਕਰੀਬਨ ਸਾਰਿਆਂ 'ਪਾ ਪਾਣੀ ਖੜਿਆ ਇਬ ਵੀ। ਦੇਖੋ ਆਪਣੇ ਐਨ ਗੱਡਿਆਂ ਗੁੱਡਿਆਂ ਮਾ ਰਹਿ ਗਿਆ, ਲੀਕਾਂ ਲੂਕਾਂ ਕਰਦੀਆਂ ਆਪਾਂ ਨੇ ਬਰੀਕ ਬਰੀਕ। ਔਰ ਬਾਈ ਉਹ ਮਤਲਬ ਉਰੇ ਨਹਿਰ ਕੇ ਨੇੜੇ ਨੇੜੇ ਦਰਖਤ ਦਰੁਖਤ ਲੱਗੇ ਹੋਏ ਆ ਨਾ, ਉਰੇ ਨਿਕਲ ਗਿਆ ਬਾਈ ਆਪਣਾ ਪਾਣੀ ਇਹ ਸਾਰਾ। ਇਹ ਦੇਖੋ ਨੇ ਤਵੀ ਕੀ ਲੀਕਾਂ ਪਈ ਵੀ ਤੀਆਂ, ਕੁਛ ਕਸੀਆਂ ਕੁਸੀਆਂ ਗੈਲ ਬਣਾਤੀ ਤੀਆਂ ਆਪਾਂ ਨੇ। ਇਹ ਬਾਈ ਮਿੱਲ ਨੂੰ ਮੈਂ ਤਾਂ ਹੀ ਨਹੀਂ ਗਿਆ ਅੱਜ, ਇਹੋ ਕੰਮ ਜ਼ਰੂਰੀ ਦਾ ਜਿਹੜਾ ਚੱਲਦੀ ਚਾਲ ਮਾ ਨਿਕਲ ਗਿਆ। ਉਤੇ ਬਾਅਦ ਕੁਛ ਖੇਤ ਖਾ ਖੂ ਵੀ ਜਹਾ। ਜੇ ਮੈਂ ਮਿੱਲ ਚਲੇ ਜਾਂਦਾ, ਦਿਹਾੜੀ ਫੁੱਟ ਜਾਂਦੀ, ਫਿਰ ਉਰੇ ਜ਼ਿਆਦਾ ਨੁਕਸਾਨ ਹੁੰਦਾ ਆਪਣਾ। ਉਹ ਡਰਾਈਵਰ ਨੂੰ 2000 ਦੇਣਾ ਸੁਖਾਲਾ, ਕਿਉਂ ਫਿਰ ਕੱਲ੍ਹ ਨੂੰ ਖਾਲੀ ਵੀ ਕਰਾਣੀ ਅਗਲੇ ਨੇ। ਪਹਿਲਾਂ ਤਾਂ ਉੱਥੇ ਖਾਲੀ ਖੁੱਲੀ ਕਰਾ ਦੇ ਕਰਿਆ ਦੇ ਬੰਦੇ, ਬੰਦਾ ਜਾ ਕੇ ਚੱਕ ਲਿਆਵੇ ਤੇ ਹੋਰ ਛੱਡਣ ਚਾਹੇ ਤਾਂ ਕੋਈ ਪਿੰਡ ਪੁੰਡ ਕਾ ਉੱਤੇ ਮੰਗਾ ਲਿਆ। ਇਹ ਖਾਲੀ ਵੀ ਆਪ ਕਰਾਣੀ ਲਗਾ ਨਾ ਜਾ ਕੇ। ਜਿਹੜੀ ਬਈ ਉਹ ਮੇਲ ਕਣਕ ਹੈ, ਇਸ ਮਾ ਵੀ ਪਾਣੀ ਤਾਂ ਖੜਿਆ ਦੇਖੋ, ਮਤਲਬ ਉਹ ਇਸਕਾ ਪਾਣੀ ਕੱਢਦੇ ਨਹੀਂ ਆਪਾਂ। ਇਹ ਬਈ ਡਾਰ ਹੈ, ਸੋਹਣੀ ਕਣਕ ਹੈ ਨਾ, ਖਾ ਖੂ ਜੇਗੀ, ਪਛੂਆ ਚੱਲ ਗਈ।
ਕੁਛ ਖੇਤ ਵੀ ਨਾ ਨੇ ਤੇੜਾਂ ਖੁੱਲੀ ਵੀਆਂ ਨਾ ਮਾ, ਡਾਕਰ ਖੇਤ ਹੈ, ਬਹੁਤ ਪਾਣੀ ਪੀ ਜਾ। ਇਹ ਪਿਓਰ ਡਾਕਰ ਹੈ, ਮਿੱਸਾ ਜਿਹਾ ਨਹੀਂ ਹੈ। ਇਹ ਦੇਖੋ, ਕੱਲ੍ਹ ਮਾ ਬਹੁਤ ਪਾਣੀ ਤਾ, ਅੱਜ ਘਟ ਗਿਆ। ਇਹਦੇ ਵਿੱਚ ਜਿਹੜੀ ਉੱਚੀ ਦੈੜੀਆਂ ਉਹ ਨੰਗੀਆਂ ਹੋ ਗਈਆਂ। ਇਸਕਾ ਪਾਣੀ ਨਹੀਂ ਕੱਢਦੇ ਬਾਈ ਆਪਾਂ। ਇਹ ਤਕਰੀਬਨ ਗੇਤਾ ਦਾ ਖੇਤ ਬੀਜਿਆ ਵਾ ਥੋੜਾ ਜਿਹਾ ਆਪਣਾ, ਇਹ ਦੁਬਾਰਾ ਐਨ ਬੱਤ ਦਾ ਪਾਣੀ ਪਰ ਆਈ ਵੀ ਤੀ ਕਣਕ। ਰੇ ਵੀ ਦੋਏ ਪਾਏ ਆ ਇਸ ਮਾ ਆਪਾਂ ਨੇ ਯੂਰੀਏ। ਯੋ ਬਾਈ ਪਰਾਂ ਖੱਡਾ ਉੱਧਰ ਪਾਣੀ ਵਾਸਤੇ ਪੱਟਿਆ ਵਾ। ਇੱਧਰ ਖੇਤ ਥੋੜਾ ਡੂੰਘਾ, ਇਹ ਵਿੱਚ ਨੂੰ ਉੱਚਾ ਤਾ ਖੇਤ, ਪਾਣੀ ਜਾ ਨਹੀਂ ਰਿਹਾ ਤਾ। ਟਰੈਕਟਰ ਕੇ ਲੀਕ ਪਾ ਦੀ ਬਾਈ, ਇਸ ਲੀਕ ਮਾ ਨੂੰ ਵਗ ਜਾਏਗਾ ਪਾਣੀ। ਇਹ ਟਰੈਕਟਰ ਰਸਤੇ 'ਤੇ ਚੜ੍ਹ ਨਹੀਂ ਰਿਹਾ, ਟੋਚਨ ਪਾ ਕੇ ਚੜਾਵੇਂਗੇ ਦੂਏ ਟਰੈਕਟਰ ਗੈਲ। ਸਪਰੇ ਵਾਲੇ ਮਾ ਪਾਇਆ ਟੋਚਨ, ਰੇਹ ਵਾਲੇ ਇੰਡੋ ਮਾ। ਉੱਪਰ ਨਹੀਂ ਚੜ੍ਹ ਰਿਹਾ ਤਾ ਟਰੈਕਟਰ ਯੋ। ਚੜ੍ਹ ਗਿਆ। ਪੂਰੇ ਸਾਰਾ ਪਾਣੀ ਲੀਕ ਮਾ ਨੂੰ ਵਗ ਜਾਏਗਾ ਬਾਹਰ। ਕੱਢ ਲੈ ਟੋਚਨ, ਪਿੱਛੇ ਕਰ ਲੈ। ਹੋਰ ਵੀਰ, ਵਧਾਈਆਂ ਲੋਹੜੀ ਦੀਆਂ।
ਤੁਹਾਨੂੰ ਵੀ ਵੀਰ।
ਹੋਰ ਠੀਕ ਹੈ? ਲੋਹੜੀ ਖਰਾਬ ਕਰਤੀ ਰੱਬ ਨੇ। ਇਹ ਖੱਡਾ ਜਿਹਾ ਮਰਾਇਆ ਤਾ ਬਾਈ ਮਸ਼ੀਨ ਗੈਲ, ਪਰ ਉਹ ਇੰਜਣ ਲਾਣੇ ਕੀ ਸਲਾਹ ਤੀ। ਲਾਈਟ ਹੀ ਨਹੀਂ ਆਈ ਉਰੇ, ਅੱਜ ਪੰਪ ਚਲਾਣੇ ਕੀ ਸਲਾਹ ਤੀ ਪਹਿਲਾਂ। ਮੈਂ ਚੱਲ ਪੰਪ ਲਾ ਕੇ ਕੱਢ ਦੇਂਗੇ ਪਾਣੀ, ਵਾਲੀ ਲਾਈਟ ਹੀ ਨਹੀਂ ਆਈ। ਇੰਜਣ ਵਾਸਤੇ ਡੀਜ਼ਲ ਲੈ ਜਾਏਂਗੇ ਬਾਈ ਆਪਾਂ, ਜਿਹੜਾ ਪਾਣੀ ਵਾਲਾ ਆਇਆ ਉਸ ਵਾਸਤੇ। ਪੂਰਾ ਪ੍ਰੈਸ਼ਰ ਮਾਰਾ ਨਾ। ਨੰਬਰ ਵੀ ਦੱਸਾਂ ਵੀ ਕਿੰਨਾ ਪੈ ਗਿਆ, ਕਿਆ ਹੋ ਬਣ ਗਿਆ। ਬਾਈ ਸਾਧਨ ਸੂਧਨ ਸਾਂਭੇ ਵੇ, ਜਿਸ ਤਰ੍ਹਾਂ ਪੁਰਾਣੇ ਪੁਰਾਣੇ ਬੋਰ ਜਾਂ ਜਿਸ ਤਰ੍ਹਾਂ ਕੋਈ ਪੁਰਾਣਾ ਕੂਆ ਆਇਆ ਹੈ, ਉਹ ਬਾਈ ਇਹੋ ਜਿਹੇ ਮਾ ਕੰਮ ਦੇ ਦੇ ਹੈ ਪਾਣੀ ਪੂਣੀ ਝਾੜਨੇ ਨੂੰ। ਬਾਕੀ ਬਾਈ ਕੋਈ ਗੰਨੇ ਵਾਲਾ ਖੇਤ ਹੋ ਗਿਆ। ਬਾਕੀ ਬਾਈ ਮੇਨ ਗੱਲ ਤਾਂ ਗੁਆਂਢੀ ਗੈਲ ਬਣਾਈ ਵੀ ਕੰਮ ਦੇ ਹੈ। ਕਈ ਵਾਰੀ ਆਪਣੇ ਪਾ ਸਾਧਨ ਨਹੀਂ ਹੁੰਦਾ, ਕਿਸੇ ਗੁਆਂਢੀ ਪਾ ਹੋਆ ਸਾਧਨ, ਉਹ ਕੰਮ ਦੇ ਦੇ ਹੈ ਆਪਾਂ ਨੂੰ, ਹਨਾ।
ਇਸ ਕਰਕੇ ਬਾਈ ਕਿਸੇ ਗੈਲ ਵਿਗਾੜੇ ਨਾ ਕਰੋ ਮਾੜੀ ਜੀ ਬਾਤ ਪਿੱਛੇ, ਕੋਈ ਪਤਾ ਨਹੀਂ। ਸਿਆਣੇ ਕੀ ਕਹਾਵਤ ਹੈ ਵੀ ਖੂਹਾਂ ਨੂੰ ਖੂਹ ਨਹੀਂ ਮਿਲਦੇ, ਬੰਦੇ ਨੂੰ ਬੰਦਾ 100 ਵਾਰੀ ਮਿਲਾ। ਜੇ ਅੱਜ ਆਪਾਂ ਚੋਰੀ ਛਿਪੇ ਪਾਣੀ ਕੱਢ ਦੇਂਗੇ, ਕੋਈ ਸ਼ਰਾਰਤ ਕਰਕੇ, ਕੋਈ ਖੱਡ ਕਰਕੇ ਜਾਂ ਕੋਈ ਨੱਕਾ ਵੱਢ ਕੇ ਰਾਤ ਬਰਾਤ, ਹਨਾ, ਅੱਗੇ ਨੂੰ ਫਿਰ ਅਗਲਾ ਚੁਕੰਨਾ ਹੋ ਜਾ, ਗੌਰ ਰੱਖਾ ਬਾਈ, ਠੀਕ ਨੀ ਬਾਤ। ਇਸ ਖੇਤ ਮਾ ਬਾਈ ਖਾਸਾ ਪਾਣੀ ਹੈ ਆਪਣੇ ਕੋਲ ਰੁਕਿਆ ਵਾ, ਬੋਰ ਖਾ ਵੀ ਰਿਹਾ ਪਾਣੀ ਆਪਣਾ। ਇਹ ਦੇਖੋ ਪਾਣੀ ਖਾਸਾ ਖੜਿਆ, ਖੇਤ ਵੀ ਥੋੜਾ ਜਿਹਾ ਹੌਲਾ ਆਇਓ, ਡਾਕਰ ਖੇਤ ਹੈ। ਦੇਖਾਂ ਬਾਈ ਕੱਲ੍ਹ ਤੱਕ ਕਿੰਨਾ ਕੁ ਲਗਾ ਨੇੜੇ, ਨਹੀਂ ਫਿਰ ਇੰਜਣ ਲਾ ਕੇ ਤਲੇ ਗੰਨਾ ਆਪਣਾ। ਉਹ ਦੇਖੋ 2-3 ਕਿੱਲੇ ਦਾ ਪੈਪ ਗਿਰੇਗਾ, ਨਹੀਂ ਫਿਰ ਇੰਜਣ ਲਾ ਕੇ ਕੱਢ ਦੇਂਗੇ ਜੇ ਐਸੀ ਹੋਈ। ਲੈ ਵੀ ਗੇੜਾ ਗੂੜਾ ਮਾਰ ਕੇ ਖੇਤਾਂ ਮਾ ਪਾਣੀ ਪੂਣੀ ਸੈੱਟ ਕਰਕੇ ਆ ਗਏ ਤੇ ਆਪਾਂ ਟਰਾਲੀ ਵਾ, ਟਰਾਲੀ ਲੱਦ ਰਹੀ ਲੇਬਰ ਆਪਣੀ। ਹੋ ਠੇਕੇਦਾਰ, ਠੀਕ ਹੈ?
बढ़िया भैया।
ਲੇਟ ਹੋ ਗਿਆ ਕੰਮ ਹੈ, ਢੁਆਈ ਪੈਣੀ ਪੈ ਗਈ ਅੱਜ।
पानी का चक्कर है।
ਬਰਸਾਤ ਬਹੁਤ ਹੈ ਬਾਈ, ਪਾਣੀ ਬਹੁਤ ਹੈ। ਹੋਰ ਜੋਤ? ਠੀਕ, ਸਤਿ ਸ੍ਰੀ ਅਕਾਲ। ਹੋ ਠੀਕ ਹੈ? ਅਮਨ ਕਾ ਲੱਦ ਰਿਹਾ ਬਾਈ ਗੰਨਾ, ਆ ਰਹੇ ਆ ਪਲਟੀਆਂ ਗੈਲ ਕੱਢ ਰਹੇ ਆ ਬਾਹਰ। ਪਰਲੀ ਸਾਈਡ ਨੂੰ ਕੱਢ ਲਿਓ ਜੀ, ਨੇੜੇ ਨੇੜੇ ਨੂੰ, ਪਰਾਂ ਨੂੰ ਸੁੱਕਾ ਰਸਤਾ। ਬਾਹਰ ਕੱਢਣੇ ਕਰਕੇ ਹੋ ਜਾ ਬਾਈ ਰਸਤਾ ਥੋੜਾ ਲੰਬਾ ਦਾ, ਕੁਛ ਮਾਲ ਬਾਹਰ ਪਾ ਰਹੇ ਆ। ਲਿਓ ਜੀ, ਟੇਕੇਂਗੇ ਲੋਹੜੀ ਕਾ ਮੱਥਾ ਆਪਾਂ, ਬਾਲ ਦੀ ਲੋਹੜੀ ਤਿਲਾਂ ਗੈਲ। ਇਹ ਆਪਣੀ ਮਾਣੋ ਹੈ, ਮਾਣੋ। ਅੱਜ ਕੀ ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਮਿਲਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੁਬਾਰਕਾਂ ਬਾਈ ਲੋਹੜੀ ਕੀਆਂ ਸਾਰਿਆਂ ਨੂੰ ਬਹੁਤ ਬਹੁਤ। ਸਾਰਿਆਂ ਬਾਈ ਖੁਸ਼ੀਆਂ ਭਰਿਆ ਤਿਉਹਾਰ ਮਨਾਓ ਆਪਣੇ ਘਰਾਂ ਪਰਿਵਾਰ ਮਾ ਬਾਈ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।